ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਲੋਕ ਸੇਵਾ ਹਿੱਤ ਪੂਰੀ ਤਤਪਰਤਾ ਨਾਲ ਕੰਮ ਕਰ ਰਹੇ ਹਨ, ਜਿਸ ਦੇ ਲੜੀ ਮੈਦਾਨ ਵਿੱਚ ਅੱਜ ਹਲਕਾ ਸੰਗਰੂਰ ਦੇ ਲੋਕਾਂ ਦੀਆਂ ਮੁਸ਼ਕਲਾਂ ਹੱਲ ਲਈ ਵੱਡੀ ਪੱਧਰ 'ਤੇ ਉੱਦਮ ਕਦਮ ਕਰਦੇ ਹੋਏ ਇਹਨਾਂ ਵਿਚਾਰਾਂ ਦੀ ਤਸਵੀਰਾਂ ਵਿੱਚ ਦੇਖ ਸਕਦੇ ਹੋ। ਪਿੰਡ ਚੰਨੋਂ ਦੇ ਵਿੱਚ 108 ਐਂਬੂਲੈਂਸ ਸਥਾਪਿਤ ਕੀਤੀ ਗਈ ਹੈ, ਜਿਸ ਨੂੰ ਕਿ ਅੱਜ ਹਰੀ ਝੰਡੀ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਵੱਲੋਂ ਦਿੱਤੀ ਗਈ ਹੈ, ਜਿੱਥੇ ਕਿ ਉਹਨਾਂ ਨੇ ਦੱਸਿਆ, ਉਹਨਾਂ ਨੇ ਗੱਲਬਾਤ ਕਰਦਿਆਂ ਕਿਹਾ, ਜਿਹਦੇ ਤਸਵੀਰਾਂ ਵਿੱਚ ਦੇਖ ਸਕਦੇ ਹੋ। ਇਸ ਮੌਕੇ ਤੇ ਗੁਰਪ੍ਰੀਤ ਸਿੰਘ ਸਰਪੰਚ ਪਿੰਡ ਚੰਨੋਂ ਅਤੇ ਇਸ ਮੌਕੇ ਤੇ ਕੁਲਦੀਪ ਸਿੰਘ ਸਰਪੰਚ ਪਿੰਡ ਰਾਜਪੁਰਾ ਅਤੇ ਹੋਰ ਵੱਖੋ-ਵੱਖ ਪਿੰਡਾਂ ਦੇ ਵਰਕਰ, ਆਮ ਆਦਮੀ ਪਾਰਟੀ ਦੇ ਵਲੰਟੀਅਰ ਪਹੁੰਚੇ ਹੋਏ ਹਨ। ਅਤੇ ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਇਸ ਦੇ ਐਂਬੂਲੈਂਸ ਦੇ ਆਉਣ ਦੇ ਨਾਲ ਭਵਾਨੀਗੜ੍ਹ ਚੰਨੋਂ ਖੇਤਰ ਦੇ ਇਲਾਕੇ 'ਚ ਲੰਮੇ ਸਮੇਂ ਤੋਂ ਐਂਬੂਲੈਂਸ ਦੀ ਮੰਗ ਕੀਤੀ ਜਾ ਰਹੀ ਸੀ, ਕਿਉਂਕਿ ਭਵਾਨੀਗੜ੍ਹ ਤੋਂ ਚੰਨੋਂ ਦਾ ਰਸਤਾ ਜੋ 15 ਕਿਲੋਮੀਟਰ ਦਾ ਪੈਂਦਾ ਸੀ, ਜਿਹਦੇ 'ਚ ਕਿ ਐਂਬੂਲੈਂਸ ਆਉਣ ਨੂੰ ਬਹੁਤ ਟਾਈਮ ਲੱਗ ਜਾਂਦਾ ਸੀ, ਕਿਉਂਕਿ ਨੈਸ਼ਨਲ NH 7 ਚੱਲਦਿਆਂ ਇੱਥੇ ਆਮ ਤਕਰੀਬਨ ਐਕਸੀਡੈਂਟ ਵਗੈਰਾ ਹੁੰਦੇ ਰਹਿੰਦੇ ਸੀ, ਜਿਸ ਦੇ ਕਾਰਨ ਲੋਕਾਂ ਨੂੰ ਬਹੁਤ ਵੱਡੀ ਪੱਧਰ 'ਤੇ ਮੁਸ਼ਕਲਾਂ ਆਉਂਦੀਆਂ ਸਨ। ਜਿਸ ਦੇ ਮੱਦੇਨਜ਼ਰ ਦੇਖਦੇ ਹੋਏ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਦੀ ਉੱਦਮ ਸਦਕਾ 108 ਐਂਬੂਲੈਂਸ ਜੋ ਚੰਨੋਂ ਦੇ ਵਿੱਚ ਸਥਾਪਿਤ ਕੀਤੀ ਗਈ ਹੈ, ਜਿਸ ਦੇ ਨਾਲ ਆਮ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲਦੀ ਨਜ਼ਰ ਆ ਰਹੀ ਹੈ, ਕਿਉਂਕਿ ਗੱਲ ਕਰੀਏ ਤਾਂ ਇੱਥੇ ਐਕਸੀਡੈਂਟਾਂ ਦੇ ਨਾਲ ਜਿੱਥੇ ਦੇਖਦੇ ਹਾਂ ਐਂਬੂਲੈਂਸ ਆਉਣ ਦੇ ਵਿੱਚ ਬਹੁਤ ਸਮੇਂ ਲੱਗ ਜਾਂਦਾ ਸੀ, ਪਰ ਇਹ ਚੰਨੋਂ ਦੇ ਵਿੱਚ 24 ਘੰਟੇ ਹੁਣ ਸਹੂਲਤ ਮਿਲੇਗੀ, ਗੁਰਦੁਆਰਾ ਸਾਹਿਬ ਦੇ ਨਜ਼ਦੀਕ ਖੜ੍ਹੀ ਮਿਲੇਗੀ। ਜਦੋਂ ਵੀ ਕਿਸੇ ਨੂੰ ਲੋੜ ਹੈ ਤਾਂ 108 ਐਂਬੂਲੈਂਸ 'ਤੇ ਕਾਲ ਕਰਕੇ ਇਸ ਨੂੰ ਬੁਲਾ ਸਕਦੇ ਹੋ। ਸਵੇਰ ਤੋਂ ਲੈ ਕੇ ਸ਼ਾਮ ਤੱਕ ਗੁਰਦੁਆਰਾ ਸਾਹਿਬ ਅਤੇ ਸ਼ਾਮ ਨੂੰ ਪੰਚਾਇਤ ਘਰ ਜੋ ਲਲੌਸ਼ੀ ਰੋਡ ਚੰਨੋਂ ਦੇ ਨਜ਼ਦੀਕ ਬਣਿਆ ਹੈ, ਉਸ ਦੇ ਉੱਤੇ ਖੜ੍ਹੀ ਸਥਿਤ ਮਿਲੇਗੀ। ਹੁਣ ਉਹਨਾਂ ਵੱਲੋਂ ਕਿਹਾ ਗਿਆ ਵੀ ਕਿਸੇ ਨੂੰ ਵੀ ਅਗਰ ਕੋਈ ਲੋੜ ਹੋਵੇ ਤਾਂ ਫੋਨ ਕਰੋ ਤੇ ਫੌਰਨ ਤੁਹਾਨੂੰ ਐਂਬੂਲੈਂਸ ਦੀ 108 ਦੀ ਸਹੂਲਤਾਂ ਮਿਲੇਗੀ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ। ਕੀ ਨਾਮ ਹੈ ਜੀ?
ਮੇਰਾ ਨਾਮ ਗੁਰਜਿੰਦਰ ਸਿੰਘ ਹੈ ਜੀ, ਮੈਂਬਰ ਪੰਚਾਇਤ ਹੈ। ਅਸੀਂ ਸਰਪੰਚ ਸਾਹਿਬ ਖੜ੍ਹੇ ਨੇ ਸਾਡੇ ਨਾਲ ਗੁਰਪ੍ਰੀਤ ਸਿੰਘ। ਨਗਰ ਪੰਚਾਇਤ ਚੰਨੋ ਵੱਲੋਂ ਮੈਡਮ ਭਰਾਜ ਤੇ ਆਮ ਆਦਮੀ ਪਾਰਟੀ ਦੀ ਸਰਕਾਰ, ਉਹਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਚੰਨੋ ਦੀ ਬਹੁਤ ਵੱਡੀ ਮੰਗ ਸੀ, ਹਾਈਵੇ ਹੋਣ ਕਰਕੇ ਐਕਸੀਡੈਂਟ ਜ਼ਿਆਦਾ ਹੁੰਦੇ ਰਹਿੰਦੇ ਸੀ। ਤੇ ਜਿਹੜੀ ਐਂਬੂਲੈਂਸ ਹੈ, ਇਹ ਸਾਡੇ ਕੋਲ 24 ਘੰਟੇ ਹਾਜ਼ਰ ਰਹੇਗੀ, ਡਰਾਈਵਰ ਵਗੈਰਾ ਵੀ ਹਾਜ਼ਰ ਰਹਿਣਗੇ। ਤੇ ਐਂਬੂਲੈਂਸ ਅਸੀਂ ਗੁਰਦੁਆਰਾ ਸਾਹਿਬ ਦੇ ਸਾਹਮਣੇ ਹੀ ਖੜ੍ਹੀ ਕਰਾਂਗੇ, ਰਾਤ ਨੂੰ ਇੱਥੇ ਪੰਚਾਇਤ ਘਰ 'ਚ ਖੜ੍ਹੀ ਹੋਏਗੀ। ਤੇ ਇਸ ਸੌਗਾਤ ਲਈ ਧੰਨਵਾਦ ਕਰਦੇ ਹਾਂ ਅਸੀਂ ਮੈਡਮ ਭਰਾਜ ਜੀ ਦਾ, ਬਹੁਤ ਬਹੁਤ ਧੰਨਵਾਦ ਜੀ।
ਬੋਲੇ ਸੋ ਨਿਹਾਲ।
ਇਹ ਸਹੂਲਤ ਨਾਲ ਤੁਹਾਨੂੰ ਕਿੰਨਾ ਕੁ ਫਾਇਦਾ ਹੋਵੇਗਾ ਜੀ ਅਗਰ ਗੱਲ?
ਬਹੁਤ ਜ਼ਿਆਦਾ ਫਾਇਦਾ ਹੋ ਗਿਆ। ਇੰਡਸਟਰੀ ਏਰੀਆ ਸਾਡਾ ਜੀ, ਆਲੇ ਦੁਆਲੇ ਫੈਕਟਰੀਆਂ ਵੀ ਕਾਫੀ ਨੇ, ਔਨ ਰੋਡ ਐਕਸੀਡੈਂਟ ਵੀ ਜ਼ਿਆਦਾ ਹੁੰਦੇ ਰਹਿੰਦੇ ਨੇ। ਚਲੋ ਆਪਾਂ ਉਹ ਨਹੀਂ ਕਹਿੰਦੇ ਵੀ ਨਾ ਹੋਣ ਐਕਸੀਡੈਂਟ, ਅਸੀਂ ਉਹ ਇੱਛਾ ਨਹੀਂ ਰੱਖਦੇ, ਬਟ ਇਹ ਹੈ ਕਿ ਜੇ ਕਿਸੇ ਨੂੰ ਮੈਡੀਕਲ ਸਹੂਲਤ ਲੋੜ ਪੈਂਦੀ ਹੈ, ਐਮਰਜੈਂਸੀ ਸੇਵਾਵਾਂ ਦੀ ਲੋੜ ਪੈਂਦੀ ਆ, ਤਾਂ ਉਹ ਤੁਰੰਤ ਉਹਨੂੰ ਹਾਜ਼ਰ ਹੋ ਜਾਏਗੀ।
ਕੀ ਨਾਮ ਹੈ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ CL Amandeep Singh, Patiala district manager ਹਾਂ ਜੀ ਮੈਂ।
ਕਾਹਦੇ ਚੋਂ ਜੀ?
108 ਐਂਬੂਲੈਂਸ ਡਿਸਟ੍ਰਿਕਟ ਮੈਨੇਜਰ ਜੀ ਪਟਿਆਲਾ ਦਾ ਜੀ।
ਸਰ, ਅੱਜ ਚੰਨੋ ਦੇ ਵਿੱਚ 108 ਐਂਬੂਲੈਂਸ ਦਿੱਤੀ ਗਈ, ਕੀ ਕਹੋਗੇ ਇਸ ਨੂੰ?
ਹਾਂਜੀ ਸਰ, ਸਾਡੀ ਪਹਿਲੇ ਤੋਂ ਹੀ ਮੰਗ ਸੀ ਵੀ ਪਟਿਆਲਾ ਤੋਂ ਭਵਾਨੀਗੜ੍ਹ ਰੋਡ 'ਤੇ ਕੋਈ ਇੱਥੇ ਐਂਬੂਲੈਂਸ ਡਿਪਿਊਟ ਨਹੀਂ ਆ। ਕੋਈ ਵੀ ਇੱਥੇ ਐਕਸੀਡੈਂਟ ਹੁੰਦਾ ਸੀ ਤਾਂ ਬਹੁਤ ਵੱਡਾ ਨੁਕਸਾਨ ਹੁੰਦਾ ਸੀ, ਜਾਂ ਪਟਿਆਲੇ ਤੋਂ ਐਂਬੂਲੈਂਸ ਆਉਂਦੀ ਸੀ ਜਾਂ ਭਵਾਨੀਗੜ੍ਹ ਸੰਗਰੂਰ ਡਿਸਟ੍ਰਿਕਟ ਤੋਂ ਐਂਬੂਲੈਂਸ ਆਉਂਦੀ ਸੀ। ਅਸੀਂ ਇਸ ਇਲਾਕੇ ਦੀ ਪਹਿਲ ਦੀ ਮੰਗ ਨੂੰ ਦੇਖ ਕੇ ਹੋਏ ਆਪਾਂ ਇੱਥੇ ਇੱਕ ਐਂਬੂਲੈਂਸ ਡਿਪਿਊਟ ਕੀਤੀ। ਧੰਨਵਾਦ ਕਰਦੇ ਹਾਂ ਜੀ ਮਾਨ ਸਾਹਿਬ ਦਾ, ਮੈਡਮ ਭਰਾਜ ਜੀ ਦਾ, ਰਿਸਪੈਕਟਡ ਮੈਮ ਦੇ ਅਤੇ ਆਪਣੇ ਜੈਨ ਪਲੱਸ ਕੰਪਨੀ ਦੇ ਸੁਪਰੀਮੋ ਮਨੀਸ਼ ਬੱਤਰਾ ਸਾਹਿਬ, ਆਪਰੇਸ਼ਨ ਮੈਨੇਜਰ ਪੰਕਜ ਸ਼ਰਮਾ ਜੀ, ਜਿਨ੍ਹਾਂ ਨੇ ਸਾਡੀ ਮੰਗ ਮੰਨੀ ਅਤੇ ਆਪਣੀ ਮੈਡਮ ਜੀ ਨੇ ਸਾਡੀ ਮੰਗ ਮੰਨ ਕੇ ਇੱਕ ਐਂਬੂਲੈਂਸ ਇੱਥੇ ਡਿਪਿਊਟ ਕਰਨ ਦਾ ਸਾਡਾ ਵਾਅਦਾ ਕੀਤਾ ਅਤੇ ਕਿ ਐਂਬੂਲੈਂਸ ਇੱਥੇ ਡਿਪਿਊਟ ਕੀਤੀ।
ਸਰ, ਅਸੀਂ ਦੇਖਦੇ ਕਈ ਵਾਰ 108 ਐਂਬੂਲੈਂਸ ਦੀ ਐਮਰਜੈਂਸੀ ਸੇਵਾ ਦੀ ਲੋੜ ਹੁੰਦੀ ਹੈ, ਫੋਨ ਨਹੀਂ ਲੱਗਦੇ ਹੈਗੇ, ਫਿਰ ਉਹਦੇ ਲਈ ਕੋਈ ਇਹੋ ਜਿਹਾ ਕੋਈ ਨੰਬਰ ਪ੍ਰੋਵਾਈਡ ਹੋਣਾ ਚਾਹੀਦਾ ਵੀ ਜਿਹੜਾ ਵੀ ਆਮ ਲੋਕ ਫੋਨ ਕਰਨ। ਕਈ ਵਾਰ 108 ਦੇ ਚਲੋ ਸੇਵਾਵਾਂ ਪ੍ਰੋਬਲਮ ਹੋ ਜਾਂਦੀ ਹੈ, ਜਿਵੇਂ ਪਿੱਛੇ ਹਨੇਰੀ ਤੂਫਾਨ ਚੱਲੇ, ਕਿਵੇਂ ਦੇਖਦੇ, ਉਹਦੇ ਲਈ ਕੋਈ ਪ੍ਰਬੰਧ ਕਰੋਗੇ?
ਹਾਂਜੀ ਹਾਂਜੀ, ਜ਼ਰੂਰ ਜੀ। ਪਹਿਲੀ ਤਾਂ ਗੱਲ 108 ਨੰਬਰ ਟੋਲ ਫ੍ਰੀ ਨੰਬਰ ਹੈ ਜੀ, ਤੇ ਤੁਸੀਂ ਡਾਇਲ ਕਰ ਦਿਓ, ਲੱਗ ਜਾਂਦਾ। ਜੇ ਨਹੀਂ ਵੀ ਲੱਗਦਾ ਤਾਂ ਆਪਣਾ ਕੋਈ ਮੰਨ ਲਓ ਇੱਥੋਂ ਚੰਨੋ ਆਪਣੀ ਐਂਬੂਲੈਂਸ ਖੜ੍ਹੀ ਹੈ, ਨਹੀਂ ਲੱਗਦਾ ਇੱਥੇ ਡਰਾਈਵਰ ਨਾਲ ਕੰਟੈਕਟ ਕੀਤਾ ਜਾਵੇ ਤਾਂ ਕੋਈ ਦਿੱਕਤ ਨਹੀਂ। ਫੋਨ ਨਹੀਂ ਲੱਗਦਾ ਤਾਂ ਆਪਣੇ ਡਰਾਈਵਰ ਨਾਲ ਕੰਟੈਕਟ ਕਰਕੇ ਗੱਡੀ ਮੂਵ ਹੋਏਗੀ ਜੀ। ਇੱਦਾਂ ਦਾ ਕੋਈ ਦਿੱਕਤ ਨਹੀਂ ਵੀ ਫੋਨ ਨਹੀਂ ਲੱਗੇਗਾ ਤਾਂ ਐਂਬੂਲੈਂਸ ਮੂਵ ਨਹੀਂ ਹੋਏਗੀ। ਅਸੀਂ ਬੈਠੇ ਹਾਂ ਜੀ, ਕੋਈ ਦਿੱਕਤ ਪਰੇਸ਼ਾਨੀ ਹੁੰਦੀ ਅਸੀਂ ਉਹਦੇ ਲਈ ਬੈਠੇ ਜੀ।
ਸਰ, ਇਹ ਐਂਬੂਲੈਂਸ ਭਵਾਨੀਗੜ੍ਹ ਤੋਂ ਲੈ ਕੇ ਕਿੱਥੇ ਕਿੱਥੇ ਤੱਕ ਚੱਲੇਗੀ?
ਇਹ ਦੇਖੋ ਜੀ, ਇਹ ਭਵਾਨੀਗੜ੍ਹ ਤੋਂ ਪਟਿਆਲਾ ਰੋਡ 'ਤੇ ਲਗਾਈ ਹੈ ਜੀ, ਜਿਹੜਾ ਕਿ ਐਕਸੀਡੈਂਟ ਪ੍ਰੋਨ ਏਰੀਆ ਵਾ, ਹਾਈਵੇ ਆ ਜੀ, ਅਤੇ ਆਪਾਂ ਨੂੰ ਕੋਈ ਇਹਦੇ 'ਤੇ ਕੋਈ ਦਿੱਕਤ ਨਹੀਂ। ਜੇ ਕੋਈ ਕਾਲ ਆਉਂਦੀ ਆ ਭਵਾਨੀਗੜ੍ਹ ਲਈ, ਭਵਾਨੀਗੜ੍ਹ ਵੀ ਸਿਵਲ 'ਚ ਜਾਏਗੀ, ਪਟਿਆਲਾ ਰਜਿੰਦਰਾ ਵਾਲੀ, ਮਾਤਾ ਕੌਸ਼ੱਲਿਆ ਵਾਲੀ, ਜਿੱਥੋਂ ਦੀ ਕਾਲ ਆਉਂਦੀ ਉੱਥੇ ਜਾਏਗੀ ਜੀ। ਇੱਦਾਂ ਕੋਈ ਇਹਦੀ ਬੰਦਿਸ਼ ਨਹੀਂ ਹੈਗੀ ਵੀ ਇੱਥੇ ਜਾਏਗੀ, ਇਸ ਏਰੀਏ 'ਚ ਜਾਏਗੀ, ਇਸ ਏਰੀਏ 'ਚ ਨਹੀਂ ਜਾਏਗੀ ਜੀ। ਕੋਈ ਵੀ ਕਾਲ ਆਉਣ 'ਤੇ ਇਹ ਜਾਏਗੀ ਜੀ, ਇੱਥੋਂ ਡਿਪਿਊਟ ਹੋਏਗੀ, ਆਪਣੀ ਮੂਵ ਹੋਏਗੀ ਜੀ।
108 ਐਂਬੂਲੈਂਸ ਨੂੰ ਝੰਡੀ ਦਿੱਤੀ ਗਈ ਹੈ ਚੰਨੋ 'ਚ, ਕੀ ਕਹੋਗੇ?
ਬਿਲਕੁਲ, ਮੈਂ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਮੈਂ ਧੰਨਵਾਦ ਕਰਦੀ ਹਾਂ ਤੇ ਉੱਥੇ ਮੈਂ ਸਾਡੇ ਸਿਹਤ ਮੰਤਰੀ ਡਾਕਟਰ ਬਲਵੀਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਇਲਾਕੇ ਦੀ ਜਿਹੜੀ ਮੰਗ ਹੈ ਬੜੇ ਲੰਬੇ ਸਮੇਂ ਤੋਂ, ਕਿਉਂਕਿ ਜਿਹੜਾ ਚੰਨੋ ਹੈ ਇੱਕ ਕਸਬੇ ਦਾ ਰੂਪ ਹੀ ਹੈ ਔਰ ਇੱਥੇ ਬੜੀ ਵੱਡੀ ਇੰਡਸਟਰੀ ਹੈ ਪੈਪਸੀਕੋ ਕਰਕੇ ਜਾਂ ਹੋਰ ਜਿਹੜੇ ਉਹਦੇ ਕਰਕੇ ਆਲੇ ਦੁਆਲੇ ਦੇ ਪਿੰਡ ਦੇ ਲੋਕ ਨੇ ਜਿਹੜੇ ਇੱਥੇ ਜੁੜੇ ਹੋਏ ਨੇ। ਔਰ ਇਸ ਏਰੀਏ ਦੇ ਵਿੱਚ ਕਿਉਂਕਿ ਭਵਾਨੀਗੜ੍ਹ ਇੱਥੋਂ ਤਕਰੀਬਨ 14 ਤੋਂ 15 ਕਿਲੋਮੀਟਰ ਪੈ ਜਾਂਦਾ ਤੇ ਐਂਬੂਲੈਂਸ ਦੀ ਜਿਹੜੀ ਰਿਕੁਆਇਰਮੈਂਟ ਸੀ ਬਹੁਤ ਲੰਬੇ ਸਮੇਂ ਦੀ ਜਿਹੜੀ ਇੱਕ ਮੰਗ ਸੀਗੀ। ਸੋ ਉਸ ਮੰਗ ਨੂੰ ਦੇਖਦੇ ਹੋਏ ਮੁੱਖ ਮੰਤਰੀ ਸਾਹਿਬ ਨੇ ਸਾਨੂੰ ਜਿਹੜੀ ਐਂਬੂਲੈਂਸ ਆ ਇਸ ਏਰੀਏ ਨੂੰ ਜਿਹੜੀ ਪ੍ਰੋਵਾਈਡ ਕਰਾਈ ਹੈ, ਤਾਂ ਜੋ ਕਿਸੇ ਨੂੰ ਵੀ 24 ਘੰਟੇ ਕੋਈ ਵੀ ਐਮਰਜੈਂਸੀ ਹੋਵੇ ਤਾਂ ਉਹ ਐਮਰਜੈਂਸੀ ਸਹੂਲਤ ਦੇ ਲਈ ਐਂਬੂਲੈਂਸ ਆ ਜਿਹੜੀ ਉਹ ਚੰਨੋ ਜਿਹੜੀ ਖੜੂਗੀ ਤੇ ਕੋਈ ਵੀ ਇਲਾਕੇ ਦੇ ਵਿੱਚ 108 ਨੰਬਰ ਡਾਇਲ ਕਰਕੇ ਕਿਸੇ ਨੂੰ ਵੀ ਕਿਸੇ ਵੀ ਸਮੇਂ, ਚਾਹੇ ਰਾਤ ਨੂੰ ਚਾਹੇ ਦਿਨੇ ਐਮਰਜੈਂਸੀ ਪੈਂਦੀ ਆ ਤਾਂ ਉਹ ਐਂਬੂਲੈਂਸ ਆ ਜਿਹੜੇ ਉਹ ਬੁਲਾ ਸਕਦੇ ਆ। ਔਰ ਮੈਂ ਸਮਝਦੀ ਹਾਂ ਕਿ ਇਹਦੇ ਨਾਲ ਜਿਹੜੇ ਸਾਡੇ ਇਲਾਕੇ ਦੇ ਲੋਕ ਨੇ ਉਹਨਾਂ ਨੂੰ ਸਿਹਤ ਸਹੂਲਤ ਆ ਜਿਹੜੀ ਬਹੁਤ ਵੱਡੀ ਜਿਹੜੀ ਮਿਲਣ ਜਾ ਰਹੀ ਹੈ, ਐਮਰਜੈਂਸੀ ਸੇਵਾਵਾਂ ਉਹਨਾਂ ਨੂੰ ਮਿਲਣ ਜਾ ਰਹੀਆਂ ਨੇ। ਤੇ ਅਸੀਂ ਆਪਣੇ ਲੋਕਾਂ ਦੇ ਲਈ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਵਾਅਦਾ ਸਿਹਤ ਸਹੂਲਤਾਂ ਦੇਣ ਦੇ ਲਈ ਉਹ ਸਰਕਾਰ ਆ ਜਿਹੜੀ ਵਚਨਬੱਧ ਆ, ਉਸੇ ਤਹਿਤ ਜਿਹੜਾ ਇਸ ਇਲਾਕੇ ਨੂੰ ਜਿਹੜੀ ਐਂਬੂਲੈਂਸ ਜਿਹੜੀ ਅੱਜ ਮਿਲੀ ਹੈ। ਸੋ ਇਹਦੇ ਵਿੱਚ ਕਰਨਾ ਸਿਰਫ ਉਹੀ ਜਿਵੇਂ 108 ਨੰਬਰ 'ਤੇ ਜਿਹੜਾ ਐਮਰਜੈਂਸੀ ਕਾਲ ਆ ਜਿਹੜੀ ਉਹਨੂੰ ਡਾਇਲ ਕਰਕੇ ਇਹ ਜਿਹੜੀ ਐਂਬੂਲੈਂਸ ਦੀ ਸੁਵਿਧਾ ਮਿਲ ਸਕਦੀ ਹੈ। ਇਹਦੇ 'ਤੇ ਜਿਹੜੇ ਚਾਰ ਜਿਹੜੇ EMPLOYEE ਨੇ ਦੋ EMT ਨੇ ਜਿਹੜੇ ਐਮਰਜੈਂਸੀ ਮੈਡੀਕਲ ਜਿਹੜੇ ਟੈਕਨੀਸ਼ੀਅਨ ਨੇ, ਔਰ ਇਹਦੇ ਨਾਲ ਹੀ ਦੋ ਜਿਹੜੇ ਡਰਾਈਵਰ ਨੇ ਜਿਹੜੇ ਸ਼ਿਫਟ ਦੇ ਵਿੱਚ ਚੇਂਜ ਹੁੰਦੇ ਰਹਿਣਗੇ, ਔਰ ਬਾਕੀ ਜਿਹੜੀ ਫਸਟ ਏਡ ਆ ਉਹ ਸਾਰਾ ਵਿੱਚ ਪ੍ਰੋਵਾਈਡ ਹੁੰਦੀ ਰਹੂਗੀ ਸਮੇਂ-ਸਮੇਂ ਤੇ। ਤੇ ਬਾਕੀ ਮੈਂ ਸਮਝਦੀ ਹਾਂ ਕਿ ਸਾਡੇ ਇਲਾਕੇ ਦੇ ਲਈ ਬਹੁਤ ਵੱਡੀ ਜਿਹੜੀ ਸੌਗਾਤ ਹੈ ਜਿਹੜੀ ਮੁੱਖ ਮੰਤਰੀ ਸਾਹਿਬ ਨੇ ਸਾਨੂੰ ਜਿਹੜੀ ਦਿੱਤੀ ਹੈ, ਔਰ ਅਸੀਂ ਸਾਡੇ ਲੋਕਾਂ ਦੀਆਂ ਜਿਹੜੀਆਂ ਜ਼ਿੰਦਗੀਆਂ ਬਚਾਉਣ ਲਈ, ਉਹਨਾਂ ਦੀ ਸਿਹਤ ਦੇ ਲਈ ਜਿਹੜਾ ਸਰਕਾਰ ਜਿਹੜੀ ਵਚਨਬੱਧ ਆ, ਉਹ ਜਿਹੜਾ ਸਾਡਾ ਫਰਜ਼ ਹੈ ਅਸੀਂ ਨਿਭਾਉਣ ਦੇ ਵਿੱਚ ਜਿਹੜਾ ਜ਼ਰੂਰ ਕਾਮਯਾਬ ਹੋਵਾਂਗੇ।
ਇਹ ਸੇਵਾ ਮੁਫਤ ਹੈ ਜੀ, ਇਹਦੇ ਵਿੱਚ ਕੋਈ ਪੈਸਾ ਵਗੈਰਾ ਨਹੀਂ ਲੱਗੇਗਾ?
ਬਿਲਕੁਲ ਜੀ, ਫ੍ਰੀ ਸੇਵਾਵਾਂ ਨੇ ਜੀ, ਫ੍ਰੀ ਸੇਵਾਵਾਂ ਨੇ ਜਿਹੜੀਆਂ ਦਿੱਤੀਆਂ।